ਜਿੰਨਾ ਪਿਆਰ ਜੱਟ ਜ਼ਮੀਨ ਦੇ ਨਾਲ ਕਰਦਾ ਨਾ ਜੀ, ਓਨਾ ਪਿਆਰ ਜੱਟ ਟਰੈਕਟਰ ਨਾਲ ਵੀ ਕਰਦਾ, ਟਰਾਲੀ ਨਾਲ ਵੀ ਕਰਦਾ। ਤਾਂ ਇਹਦੀ ਮਿਸਾਲ ਤੁਹਾਨੂੰ ਦੇਖਣ ਨੂੰ ਮਿਲਦੀ ਹੈ ਆਹ ਟਰਾਲੀ, ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਤੁਹਾਨੂੰ ਇੱਕ ਵਾਰ ਪਹਿਲੇ ਪੂਰੀ ਟਰਾਲੀ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਬਕਾਇਦਾ ਲਾਈਟਾਂ ਲਾਈਆਂ ਗਈਆਂ ਨੇ ਅੰਦਰ, ਚਾਰਜਿੰਗ ਦਾ ਇੰਤਜ਼ਾਮ ਕੀਤਾ ਗਿਆ ਜਗ੍ਹਾ ਜਗ੍ਹਾ, ਸਾਹਮਣੇ ਏਸੀ ਦਾ ਵੀ ਪ੍ਰਬੰਧ ਹੈ, ਇਨਵਰਟਰ ਵੀ ਲੱਗਿਆ ਹੋਇਆ, ਬੈਟਰੀਆਂ ਵੀ ਲੱਗੀਆਂ ਹੋਈਆਂ ਨੇ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲਿਆਂਗੇ, ਸਾਡੇ ਨਾਲ ਪ੍ਰਧਾਨ ਜੀ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਬੜੀ ਹੀ ਖੂਬਸੂਰਤ ਟਰਾਲੀ ਬਣਾਈ ਹੈ ਜੀ। ਇਹ ਆਈਡੀਆ ਪਹਿਲੇ ਇਹ ਦੱਸੋ ਕਿਵੇਂ ਆਇਆ ਜੀ ਕਿ ਐਂ ਤਿਆਰ ਕਰਨੀ ਹੈ ਜੀ?
ਦੇਖੋ ਜੀ, ਇਹ ਆਈਡੀਆ ਜੋ ਵੀ ਆ, ਇਹ ਹੁੰਦਾ ਵਾ ਮੌਕੇ ਦੇ ਹਿਸਾਬ ਦੇ ਨਾਲ।
ਅੱਛਾ ਜੀ।
ਇਹ ਸਰਕਾਰਾਂ ਨੇ ਸਾਡੇ ਨਾਲ ਜਿਹੜੇ ਵਿਹਾਰ ਕੀਤੇ ਆ ਨਾ, ਹਾਂਜੀ। ਜਿਵੇਂ ਇਸ ਤੋਂ ਪਹਿਲਾਂ ਅਸੀਂ ਸਵਾ ਸਾਲ ਰਹਿ ਗਏ ਆ ਦਿੱਲੀ।
ਜੀ, ਜੀ।
ਉਹਦੇ ਚ ਹਾਂ ਵੇਖਿਆ ਕਿ ਐਡਾ ਲੰਮਾ ਸਮਾਂ ਰਹਿਣ ਵਾਸਤੇ, ਜੀ। ਇਹਨਾਂ ਸਰਕਾਰਾਂ ਦੇ ਨਾਲ ਲੜਨ ਵਾਸਤੇ, ਜੀ। ਸਾਨੂੰ ਵੀ ਇੱਕ ਮਕਾਨ ਚਾਹੀਦਾ।
ਜੀ, ਠੀਕ ਹੈ ਜੀ।
ਇਹ ਤੇ ਅਸੀਂ ਆਪਣੇ ਆਪ ਦੇਖਿਆ ਜਾਵੇ, ਹਾਂਜੀ। ਕਿ ਇਹ ਸਾਡਾ ਕਮਰਾ ਏ।
ਕਮਰਾ ਹੀ ਹੈ।
ਇਹ ਮਕਾਨ ਆ ਸਾਡਾ।
ਠੀਕ ਹੈ ਜੀ।
ਇਹ ਜ਼ਰੂਰਤ ਨੇ ਬਣਾਇਆ। ਹਾਂਜੀ। ਔਰ ਜ਼ਰੂਰਤ ਨੇ ਸਾਨੂੰ ਇਸ ਬੰਨੇ ਖੜਿਆ ਔਰ ਅਸੀਂ ਇਹਨੂੰ ਇੱਕ ਆਲੀਸ਼ਾਨ ਕਮਰੇ ਦੀ ਤਰ੍ਹਾਂ ਬਣਾ ਕੇ ਆਪਣਾ ਇੱਕ ਘਰ ਬਣਾਇਆ ਵਾ। ਇਹਦੇ 'ਚ ਨਾ ਸਾਨੂੰ ਮੀਂਹ ਦਾ ਡਰ, ਨਾ ਸਾਨੂੰ ਹਨੇਰੀ ਦਾ ਡਰ, ਨਾ ਸਾਨੂੰ ਸੌਣ ਦਾ।
ਠੀਕ ਹੈ ਜੀ।
ਇਹ ਸਾਡੇ ਵਾਸਤੇ ਅੰਦਰ ਬਿਸਤਰੇ ਬਣੇ ਖੜੇ ਨੇ।
ਠੀਕ ਹੈ।
ਅਸੀਂ ਥੱਲੇ ਪਏ ਆ ਬੜੇ ਆਰਾਮ ਦੇ ਨਾਲ। ਹਾਂਜੀ। ਘਰ 'ਚ ਵੀ ਇੰਨਾ ਆਰਾਮ ਨਹੀਂ ਮਿਲਦਾ ਜਿੰਨਾ ਸਾਨੂੰ ਇਸ ਟਾਈਮ ਆਪਣੇ ਇਸ ਘਰ 'ਚ ਮਿਲ ਰਿਹਾ।
ਠੀਕ ਹੈ, ਇੱਥੇ ਕੀ ਕੀ ਪ੍ਰਬੰਧ ਹੈ, ਥੋੜ੍ਹਾ ਜਿਹਾ ਇਹ ਦੱਸੋ ਵਿਸਥਾਰ ਨਾਲ ਜੀ।
ਦੇਖੋ ਜੀ, ਇਹਦੇ ਵਿੱਚ ਅਸੀਂ ਹੁਣ ਤੁਹਾਡੇ ਸਾਹਮਣੇ ਆ ਕਿ ਲਾਈਟ ਦਾ ਪੂਰਾ ਪ੍ਰਬੰਧ ਆ।
ਜੀ।
ਅਸੀਂ ਥਾਂ ਵੇਖੋ, ਇੱਕ, ਦੋ, ਤਿੰਨ, ਚਾਰ ਬਲਬ ਵੱਖਰੇ ਚੱਲਦੇ ਨੇ ਵਿੱਚ, ਸੈਂਟਰ ਦੇ ਚੱਲਦੇ ਆ। ਵੱਡਾ ਸੀਸਾ ਲੱਗਾ ਏ ਪੱਗ ਬੰਨ੍ਹਣ ਨੂੰ, ਅੱਛਾ ਜੀ। ਸਭ ਕੁਝ ਕਰਨ ਨੂੰ।
ਠੀਕ ਹੈ ਜੀ।
ਔਰ ਇਹ ਦੇਖੋ ਕਿ ਇਹਦੇ ਵਿੱਚ ਅਸੀਂ ਜਿਹੜੇ ਆ ਮੋਬਾਈਲ ਜਿਹੜਾ ਅੱਜ ਕੱਲ੍ਹ ਜ਼ਰੂਰਤ ਆ।
ਮੋਬਾਈਲ ਚਾਰਜਿੰਗ ਦਾ ਇੰਤਜ਼ਾਮ।
ਜੀ। ਇਹਦੇ 'ਚ 10 ਮੋਬਾਈਲ ਐਟ ਏ ਟਾਈਮ ਜਿਹੜੇ ਆ, ਇਹ ਚਾਰਜ ਤੇ ਲੱਗ ਜਾਂਦੇ ਆ।
10 ਮੋਬਾਈਲ ਤੁਸੀਂ ਚਾਰਜ ਕਰ ਸਕਦੇ ਹੋ ਇੱਕੋ ਟਾਈਮ ਤੇ। ਕਿਆ ਬਾਤ ਹੈ ਜੀ। ਠੀਕ ਹੈ ਜੀ।
ਇੰਨੇ ਸਾਡੇ ਇਹਦੇ ਪੁਆਇੰਟ ਬਣੇ ਖੜੇ ਆ।
ਜੀ।
ਔਰ ਇਸ ਤੋਂ ਇਲਾਵਾ ਅਸੀਂ ਹੁਣ ਵੇਖੋ, ਇਹਦੇ ਵਿੱਚ ਅਗਲੇ ਬੰਨੇ ਆਪਣੇ ਜਿਹੜਾ ਬਿਸਤਰਾ, ਸਟੋਰ, ਹਾਂਜੀ। ਆਪਣਾ ਰਾਸ਼ਨ ਵੀ ਰੱਖ ਸਕਦੇ ਆ, ਸਭ ਕੁਝ ਕਰ ਸਕਦੇ ਆ।
ਠੀਕ ਹੈ ਜੀ।
ਹਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਆਪਣੀ ਜ਼ਿੰਦਗੀ ਜਿਹੜੀ ਆ, ਇਹ ਸਰਕਾਰਾਂ ਨੇ ਸਾਨੂੰ ਇੱਕ ਜੰਗਲ 'ਚ ਬਹਾਉਣ ਵਾਲਾ ਕੰਮ ਕੀਤਾ ਵਾ, ਸੜਕਾਂ ਤੇ ਬਹਾਉਣ ਦਾ ਕੰਮ ਕੀਤਾ। ਉਹਨੂੰ ਦੇਖਦੇ ਹੋਏ ਅਸੀਂ ਇਹ ਆਪਣਾ ਜੰਗਲ 'ਚ ਮੰਗਲ ਲਾਇਆ ਜੀ।
ਜੰਗਲ 'ਚ ਮੰਗਲ ਲਾਤਾ। ਠੀਕ ਹੈ ਜੀ। ਤੇ ਇਸ ਟਰਾਲੀ ਦਾ ਕੀ ਕੀ ਇਸਤੇਮਾਲ ਕੀਤਾ ਜਾਂਦਾ, ਮਤਲਬ ਕਿੱਥੇ ਕਿੱਥੇ ਪ੍ਰਯੋਗ ਦੇ ਵਿੱਚ ਲਿੱਤੀ ਜਾਂਦੀ ਹੈ ਜੀ?
ਇਹ ਦੇਖੋ ਜੀ, ਇਹ ਟਰਾਲੀ ਐਕਚੁਅਲੀ ਜਿਹੜੀ ਆ ਨਾ, ਹਾਂਜੀ। ਇਸ ਟਾਈਮ ਜਿੱਥੇ ਅਸੀਂ ਬੈਠੇ ਆ, ਹਾਂਜੀ। ਇਹੋ ਜਿਹੇ ਟਾਈਮ ਤੇ ਕੀਤੀ ਜਾਂਦੀ ਆ।
ਠੀਕ ਹੈ ਜੀ।
ਅਸੀਂ ਜੋ ਸਿੱਧੂ ਬਾਰਡਰ ਤੋਂ ਆ ਕੇ ਇਹ ਟਰਾਲੀ ਬਣਾਈ ਆ, ਹਾਂਜੀ। ਆਪ ਦਿੱਲੀ ਤੋਂ, ਇਹ ਟਰਾਲੀ 'ਚ ਅਸੀਂ ਘਰ ਜਾ ਕੇ ਕੋਈ ਕੰਮ ਨਹੀਂ ਇਹਦੇ ਕੋਲ ਲੈਂਦੇ।
ਅੱਛਾ ਜੀ।
ਇਹਨੂੰ ਬਕਾਇਦਾ ਅਸੀਂ ਆਪਣੇ ਸਟੋਰ ਦੇ ਅੰਦਰ ਲਗਾ ਕੇ ਔਰ ਇਹਨੂੰ ਰੱਖਦੇ ਹਾਂ। ਇਹਨੂੰ ਇਸੇ ਕੰਮ ਵਾਸਤੇ ਵਰਤਦੇ ਹਾਂ। ਸਾਡੇ ਜਿਹੜੇ ਬਾਕੀ ਜ਼ਿਮੀਂਦਾਰਾ ਸਾਧਨ ਵਾਸਤੇ ਟਰਾਲੀਆਂ ਚਾਹੀਦੀਆਂ, ਉਹ ਵੱਖਰੀਆਂ ਨੇ। ਇਹ ਸਾਡਾ ਇੱਕ ਕਿਸਮ ਦਾ ਲਗਾਤਾਰ ਦਾ, ਸਾਨੂੰ ਨਹੀਂ ਪਤਾ ਕਿਹੜੇ ਵੇ, ਉਹ ਜਿਵੇਂ ਆਂਹਦੇ ਕਾਬਲ ਦੇ ਜੰਮਿਆਂ ਨੂੰ ਸਦਾ ਮਹਿਮਾ ਰਹਿਣ। ਹਾਂਜੀ, ਸਾਡੇ ਵਾਸਤੇ ਸਰਕਾਰ ਨੇ ਇਹ ਗੱਲ ਬਣਾਤੀ ਆ।
ਠੀਕ ਹੈ ਜੀ।
ਅਸੀਂ ਤੇ ਇਹਨੂੰ ਇੱਕ ਉਹ ਕਾਬਲ ਦੀਆਂ ਸਾਰੀਆਂ ਜਿਹੜੀਆਂ ਉਹ ਖਾਨ ਉਹਦੇ ਨਾਲ ਜੋੜਦੇ ਹੋਏ ਸਦਾ ਤਿਆਰ ਰੱਖੀ ਆ। ਹਾਂ। ਜਦੋਂ ਸਾਨੂੰ ਹੁਕਮ ਹੋਏ, ਜਦੋਂ ਸਾਨੂੰ ਇਹ ਲੋੜ ਪਵੇ, ਟਰੈਕਟਰ 'ਚ ਪਾਈ ਦਾ ਤੇਲ, ਆਪਣੇ ਬੰਦੇ ਬਹੀਦੇ, ਵਿੱਚ ਬਹਿੰਦੇ ਆ, ਰਾਸ਼ਨ ਲੈ ਕੇ ਉਸ ਵਿੱਚ ਤੁਰ ਪੈਂਦੇ ਆ। ਜਿਸ ਤਰ੍ਹਾਂ ਪਹਿਲਾਂ ਸਿੱਖ ਜੰਗਲਾਂ 'ਚ ਰਹਿੰਦੇ ਸੀ, ਕਿਉਂਕਿ ਉਦੋਂ ਸਮਾਂ ਸੀ ਘੋੜੀਆਂ ਦੇ ਉੱਤੇ, ਹਾਂਜੀ। ਹੈਂ, ਘੋੜੀਆਂ ਤੇ ਰਹਿ ਕੇ ਸਾਰਾ ਕੰਮ ਕਰਦੇ, ਉੱਤੇ ਹੀ ਸੌਂ ਜਾਂਦੇ ਸੀ। ਹਾਂਜੀ। ਇਸ ਤਰ੍ਹਾਂ ਇਹ ਵੀ ਸਾਡਾ ਉਹ ਪੁਰਾਣੇ ਸਮੇਂ ਨੂੰ ਵੇਖ ਕੇ ਯੁੱਧ ਲੜਨ ਵਾਸਤੇ ਸਾਡੀ ਇਹ ਰਣਨੀਤੀ ਦੇ ਵਿੱਚ ਇਹ ਇੱਕ ਸਾਡਾ ਘਰ ਆ।
ਵਾਹ ਜੀ ਵਾਹ। ਇਸ ਚੀਜ਼ ਨੂੰ ਦੇਖ ਕੇ ਨਾ ਵਿਰੋਧੀਆਂ ਨੂੰ ਬੜੀ ਤਕਲੀਫ ਹੁੰਦੀ ਹੈ, ਖਾਸ ਕਰ ਗੋਦੀ ਮੀਡੀਆ ਜਿਹੜਾ ਹੈ, ਉਹ ਕਹਿੰਦਾ ਇਹਨਾਂ ਨੇ ਤਾਂ ਟਰਾਲੀਆਂ ਮੋਡੀਫਾਈ ਕੀਤੀਆਂ ਨੇ, ਟਰੈਕਟਰ ਮੋਡੀਫਾਈ ਕੀਤੇ ਨੇ, ਇਹਨਾਂ ਨੂੰ ਪੈਸੇ ਦੀ ਕੀ ਘਾਟ ਹੈ? ਉਹ ਤਾਂ ਐਂ ਬੋਲਦੇ ਨੇ ਕਿ ਇਹ ਸੋਹਣੇ ਕੱਪੜੇ ਕਿਉਂ ਪਾਈ ਫਿਰਦੇ ਨੇ?
ਦੇਖੋ ਜੀ, ਮੋਦੀ ਇੱਕ ਐਸੀ ਭੈੜੀ ਚੀਜ਼ ਆ, ਜਦੋਂ ਇਹ ਪਹਿਲੀ ਵਾਰ ਬਣਿਆ 14 ਦੇ ਵਿੱਚ, ਔਰ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਜੀ ਕਿ ਮੋਦੀ ਨੇ ਆਰਮੀ ਦੀ ਨਾਲ ਰਲ ਕੇ ਆਰਮੀ ਦੀ ਵਰਦੀ 'ਚ ਪ੍ਰਾਈਵੇਟ ਕੱਪੜੇ ਪਾ ਕੇ ਇਹਨਾਂ ਨੇ ਸਾਡਾ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਜ਼ਿਲ੍ਹਾ ਘੁੰਮਿਆ ਇਹਨੇ।
ਅੱਛਾ ਜੀ।
ਔਰ ਕਿਸੇ ਨੂੰ ਨਹੀਂ ਪਤਾ ਮੋਦੀ ਆ ਰਿਹਾ।
ਠੀਕ ਹੈ ਜੀ।
ਇਹਨੇ ਚੋਰੀ ਸਾਰਾ ਘੁੰਮ ਕੇ ਵੇਖ ਕੇ ਇਹ ਜਿਹੜੇ ਸਾਡੀਆਂ ਉੱਥੇ ਬਿਲਡਿੰਗਾਂ ਬਣੀਆਂ, ਉਹਨਾਂ ਤੇ ਵੀ ਬੜਾ ਸੜਿਆ।
ਅੱਛਾ ਜੀ।
ਔਰ ਇਹਨੇ ਆਪਣੇ ਦਿਲ 'ਚ ਮੰਨ ਲਿਆ ਕਿ ਇਹ ਬੜੇ ਅਮੀਰ ਨੇ। ਲੇਕਿਨ ਸਾਡੀ ਇੱਕ ਖੁਸੂਸੀਅਤ ਆ, ਅਸੀਂ ਲੋਕ ਕਰਜ਼ੇ ਤੋਂ ਨਹੀਂ ਡਰਦੇ। ਜੀ। ਅਸੀਂ ਲੋਕ ਚੰਗੇ ਆਪਣੇ ਬਿਲਡਿੰਗਾਂ ਜਿਹੜੀਆਂ ਤਾਂ ਬਣਾਈਆਂ ਕਿ ਆਪਣੇ ਜਨ ਜੀਵਨ ਨੂੰ, ਆਪਣੇ ਬੱਚਿਆਂ ਨੂੰ, ਜੇ ਇਹ ਫਲੈਟ 'ਚ ਰਹਿ ਸਕਦੇ ਆ, ਬੰਬੇ ਦੀ ਇੱਕ ਐਸੀ ਮਿਸਾਲ ਜਾਂ ਨੋਇਡਾ 'ਚ ਜਾ ਕੇ ਵੇਖੋ, ਇਹੋ ਜਿਹੇ ਫਲੈਟ 'ਚ ਰਹਿ ਸਕਦੇ ਆ ਤੇ ਸਾਡਾ ਵੀ ਜੀਅ ਕਰਦਾ ਚੰਗੀ ਥਾਂ ਰਹਿਣ ਵਾਸਤੇ। ਬਿਲਕੁਲ। ਅਸੀਂ ਉਹ ਬੇਸ਼ੱਕ ਬਣਾਈਆਂ ਵਾ, ਬਣਾਈਆਂ ਕਰਜ਼ੇ 'ਚ ਆ, ਅਜੇ ਕਰਜ਼ੇ ਨਹੀਂ ਲੱਥੇ। ਹਾਂ। ਇਹ ਸਾਡੇ ਤੇ ਸੜਿਆ ਖੜਾ, ਸਾਡੇ ਉਹਨਾਂ ਮਕਾਨਾਂ ਨੂੰ ਵੇਖ ਕੇ, ਸਾਡੇ ਇਹਨਾਂ ਟਰਾਲੀਆਂ ਨੂੰ ਵੇਖ ਕੇ, ਇਹਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਬੀਤ ਕਿੱਥੋਂ ਕੀ ਰਹੀ ਆ। ਸਾਡੇ ਤੇ ਜੋ ਕੁਛ ਆ, ਇਹ ਅਸੀਂ ਅਨਾਜ ਪੈਦਾ ਕਰਕੇ ਇਹਨੂੰ ਦਿੰਦੇ ਆ। ਇਹ ਅਨਾਜ ਦਾ ਮੁੱਲ ਜਿਹੜਾ ਵਾ ਸਾਨੂੰ ਨਹੀਂ ਦੇ ਰਿਹਾ, ਅਡਾਨੀ ਅੰਬਾਨੀਆਂ ਨੂੰ। ਜਿਹਦੀ ਇੱਕ ਅਡਾਨੀ ਅੰਬਾਨੀ ਦੇ ਦੱਸਦੇ ਆ ਵੀ ਬੰਬੇ ਦੇ ਵਿੱਚ ਮੈਂ ਵੀ ਗਿਆ, ਦੇਖਿਆ ਕਿ ਇਹਦੀ ਜਿਹੜਾ ਹੈਗਾ ਬੰਗਲਾ, ਉਹਦੇ ਤੇ ਤਿੰਨ ਹੈਲੀਪੈਡ ਨੇ, ਤਿੰਨ ਮਤਲਬ ਕਿ ਜਿਹੜੇ ਆ ਹੈਲੀਕਾਪਟਰ ਇੱਕ ਐਟ ਏ ਟਾਈਮ ਉਤਰਦੇ ਆ।
ਉਤਰਦੇ ਨੇ, ਜੀ।
ਔਰ ਇਹ ਉਹਨੂੰ ਮਾਮਾ ਬਣਾਈ ਬੈਠਾ ਵਾ, ਉਹਨੂੰ ਸਭ ਕੁਝ ਬਣਾਈ ਬੈਠਾ। ਹਾਂਜੀ। ਔਰ ਸਾਨੂੰ ਆਂਹਦਾ ਵੀ ਇਹ ਹੋਰ ਕਰਜ਼ੇ 'ਚ ਵੀ ਆ ਜਾਣ, ਥੱਲੇ ਵੀ ਆ ਜਾਣ, ਖਤਮ ਹੋ ਜਾਣ, ਅਨਾਜ ਤਿਆਰ ਕਰਕੇ ਅਡਾਨੀ ਅੰਬਾਨੀ ਨੂੰ ਦੇ ਦੇਣ। ਹਾਂ। ਇਹ ਆਪਣਾ ਖਰਚਾ ਆ ਉਹ ਨਾ ਲੈਣ ਤੇ ਅਡਾਨੀ ਅੰਬਾਨੀ ਬਾਹਰ ਜਾ ਕੇ ਆਪਣਾ ਇਹੋ ਚੀਜ਼ਾਂ ਨੂੰ ਕਈ ਗੁਣਾ ਵੱਧ ਕਰਕੇ ਇਸ ਤਰ੍ਹਾਂ ਦਾ ਪੈਸਾ ਕਮਾ ਲੇ। ਔਰ ਮੈਂ ਇਹ ਅੱਗੇ ਵੀ ਤੁਹਾਨੂੰ ਦੱਸਿਆ ਸੀ ਕਿ ਅਡਾਨੀ ਅੰਬਾਨੀ ਨੂੰ ਪਤਾ ਕਿ ਇਹ ਹੁਣ ਮੋਦੀ ਫੇਰ ਜਾ ਗਿਆ ਦੁਬਈ। ਔਰ ਦੁਬਈ ਆ ਛੱਲੀ 240 ਰੁਪਏ ਦੀ ਵਿਕਦੀ ਸਾਡੀ ਜਿਹੜੀ ਇੱਥੇ ਤਿਆਰ ਕੀਤੀ ਆ।
ਬਿਲਕੁਲ ਜੀ।
ਜੀ। ਇਹ ਸਾਡੀਆਂ ਇਹਨਾਂ ਚੀਜ਼ਾਂ ਤੇ ਨਿਗਾਹ ਰੱਖੀ ਬੈਠਾ ਵੀ ਤਿਆਰ ਇਹ ਕਰਨ, ਹਾਂਜੀ, ਤੇ ਉਹਦਾ ਲਾਭ ਮੈਂ ਲਵਾਂ ਤੇ ਅਡਾਨੀ ਅੰਬਾਨੀ ਨੂੰ ਇਹ ਨੋਟ ਤਿਆਰ ਕਰਦਾ, ਨੋਟ। ਇਹ ਹੋ ਸਕਦਾ ਜਦੋਂ ਅਡਾਨੀ ਮਰੇ ਜਾਂ ਇਹ ਮਰੇ, ਉਹਦਾ ਸੰਸਕਾਰ ਨੋਟਾਂ ਨਾਲ ਕਰਨਾ ਪਵੇ, ਲੱਕੜਾਂ ਨਾਲ ਨਹੀਂ ਹੋਏਗਾ।
ਠੀਕ ਹੈ ਜੀ, ਚਲੋ ਇਹ ਤਾਂ ਗੱਲ ਹੋ ਗਈ ਹੁਣ ਟਰੈਕਟਰ ਟਰਾਲੀ ਦੇ ਬਾਰੇ। ਹੁਣ ਅਖੀਰ ਦੇ ਵਿੱਚ ਜੀ ਅਗਲੀ ਆਪਣੀ ਰਣਨੀਤੀ ਕੀ ਹੋਣੀ ਚਾਹੀਦੀ ਹੈ ਤੇ ਕੀ ਕੁਝ ਆਪਾਂ ਅੱਗੇ ਕਰਾਂਗੇ ਜੀ?
ਦੇਖੋ ਜੀ, ਰਣਨੀਤੀ ਤੇ ਦਿਸ ਪਈ ਆ ਜੀ, ਜੋ ਇਹਨਾਂ ਨੇ ਸਾਡੇ ਨਾਲ 21 ਤਰੀਕ ਨੂੰ ਕੀਤਾ।
ਬਿਲਕੁਲ ਜੀ।
ਸਾਨੂੰ ਇੱਕ ਬੰਨੇ ਲਾਰਾ ਦੇ ਕੇ ਮੰਗਾਂ ਵਾਸਤੇ ਸਹਿਮਤੀ ਜਗਾਉਂਦਾ ਥੋੜ੍ਹੀਆਂ ਜਿਹੀਆਂ, ਉਹ ਵੀ ਜ਼ਬਾਨੀ, ਲਿਖਤੀ ਨਹੀਂ। ਦੂਸਰੇ ਬੰਨੇ ਫੁੱਲ ਤਿਆਰੀ ਕੀਤੀ ਆ। ਤਿਆਰੀ ਕਰਕੇ ਇਹਨੇ ਜੋ ਵੀ ਪਰਸੋਂ ਕੰਮ ਕਰਾਏ ਨੇ, ਆਪਣੀ ਇਹਨੇ ਸੈਨਾ ਭੇਜੀ ਆ, ਆਪਣੇ ਬਜਰੰਗ ਬਲੀ ਬੰਦੇ ਭੇਜੇ ਆ। ਉਹਨਾਂ ਬੰਦਿਆਂ ਨੇ ਸਾਡੇ 'ਚ ਵੜ ਕੇ ਔਰ ਇਹਨੇ ਬਕਾਇਦਾ ਵਿਉਂਤਬੰਦੀ ਦੇ ਨਾਲ ਇਹ ਉਦਣ ਦਾ ਅਟੈਕ, ਇਹ ਅਟੈਕ ਆ। ਬਿਲਕੁਲ। ਅੱਗੇ ਤੇ ਇਹ ਸਾਡੇ ਨਾਲ ਇਹ ਆਈ ਇਸ ਡਿਊਟੀ ਨੂੰ ਲੜਨਾ, ਸਾਨੂੰ ਰੋਕਣਾ, ਇਹ ਅਟੈਕ ਕੀਤਾ ਜਿਵੇਂ ਹਿੰਦੁਸਤਾਨ ਪਾਕਿਸਤਾਨ ਨੇ ਕੀਤਾ ਵਾ। ਜੀ। ਉਹਦੇ 'ਚ ਅਸੀਂ ਅੱਖੀਂ ਵੇਖਿਆ ਕਿ ਇਹਨਾਂ ਨੇ ਗਾਂਹ ਵੱਧ ਕੇ ਸਾਡੇ ਬੰਦਿਆਂ ਦੇ ਗੋਲੇ ਪਹਿਲਾਂ ਸੁੱਟੇ ਆ, ਗੋਲਿਆਂ ਨਾਲ ਜੋ ਜ਼ਖਮੀ ਹੋਇਆ, ਉਹਨਾਂ ਜ਼ਖਮੀਆਂ ਨੂੰ ਏਡ ਦੇਣ ਦੀ ਖਾਤਰ, ਮਲ੍ਹਮ ਪੱਟੀ ਕਰਨ ਦੀ ਖਾਤਰ ਪਹਿਲਾਂ ਜ਼ਖਮੀਆਂ ਨੂੰ ਇਹਨਾਂ ਨੇ ਉੱਥੇ ਪਿਆਂ ਦੀਆਂ ਲੱਤਾਂ ਜਿਹੜੀਆਂ ਵਾ, ਇੱਕ ਨੇ ਪੈਰ ਰੱਖਿਆ, ਦੂਜੇ ਨੇ ਉਹਦਾ ਗੋਡਾ ਤੋੜ ਕੇ ਉਹਦੇ ਸਿਰ ਨਾਲ ਲਾ ਕੇ ਉਹਨਾਂ ਨੂੰ ਬੋਰੀਆਂ ਸੁੱਟਿਆ ਵਾ। ਔਰ ਬਾਕੀ ਗਾਂਹ ਵੱਧ ਕੇ ਇਹਨੇ ਜ਼ਹਿਰੀਲੇ, ਇਹਨੇ ਜਿਹੜੇ ਬੰਬ ਸੁੱਟੇ ਬੜੇ ਜ਼ਹਿਰੀਲੇ ਸਨ। ਇਹ ਉਹ ਸਮੋਕ ਬੰਬ ਨਹੀਂ ਗੇ, ਇਹ ਜ਼ਹਿਰੀਲੇ ਬੰਬ ਸੁੱਟ ਕੇ ਸਾਡੇ ਟਰੈਕਟਰ ਟਰਾਲੀਆਂ ਦੇ ਵਿੱਚ ਆਣ ਕੇ ਵੜ ਕੇ ਇਹਨੇ ਤਲਵਾਰਾਂ ਜਿਹੜੀਆਂ ਸੀ ਉਹ ਪਹਿਲਾਂ ਉਹਨਾਂ ਬੰਦਿਆਂ ਨੂੰ ਫੜਾਈਆਂ ਸੀ, ਉਹਨਾਂ ਦੀ ਵਰਦੀ ਬਣਾਈ ਸੀ ਔਰ ਉਹਨਾਂ ਦੀ ਵਰਦੀ ਆਪਣੇ ਨਾਲ ਦੂਰੋਂ ਮਿਲਦੀ ਸੀ ਵੀ ਜਿਵੇਂ ਫੌਜੀ ਹੁੰਦੇ ਆ। ਲੇਕਿਨ ਗਾਂਹ ਜਦੋਂ ਆਏ ਆ, ਉਹਨਾਂ ਸਾਡੇ ਟਰੈਕਟਰ ਟਰਾਲੀਆਂ ਜਿਹੜੀਆਂ ਆਪਣੀਆਂ ਤਲਵਾਰਾਂ ਦੇ ਨਾਲ ਤੋੜੀਆਂ ਵਾ, ਕੀਤਾ ਵਾ, ਔਰ ਉਹ ਤਲਵਾਰਾਂ ਤੋਂ ਉਹਨਾਂ ਨੂੰ ਇਹ ਸ਼ੋਅ ਕੀਤਾ ਕਿ ਇਹ ਸਾਡੇ ਕੇਡਰ ਦੇ ਆ ਔਰ ਇਹ ਗੌਰਮੈਂਟ ਦੇ, ਤੇ ਇਹਨੇ ਇਹ ਸ਼ੋਅ ਕੀਤਾ ਕਿ ਆਪਸ ਵਿੱਚ ਇਹ ਲੜੇ ਆ ਤੇ ਇਹਨਾਂ ਕੁਛ ਕੀਤਾ। ਇਹਨੇ ਹਰ ਤਰ੍ਹਾਂ ਦਾ ਇਹ ਆਪਣਾ ਕੰਡਾ, ਆਪਣੀ ਪਲਾਨਿੰਗ ਬਣਾਈ ਆ, ਜਿਹਦੇ 'ਚ ਇਹਨੇ ਕਿਹਾ ਕਿ ਇਹਨਾਂ ਨੂੰ ਬਦਨਾਮ ਕੀਤਾ ਜਾਵੇ। ਔਰ ਮੈਂ ਗਲਤ ਕਰਦਾ ਹੋਇਆ ਵੀ ਜਿਹੜਾ ਆਪਣੇ ਆਪ ਨੂੰ ਮੀਡੀਆ ਸੱਚ ਵਿਖਾਵਾਂ। ਤੁਸੀਂ, ਮੈਂ ਹੈਰਾਨ ਆ ਤੁਹਾਡੇ ਤੇ, ਨਿੱਕੇ ਚੈਨਲ ਵਾਲੇ ਤੁਸੀਂ ਬਿਲਕੁਲ ਸੱਚ ਬੋਲਦੇ ਜੇ। ਨੈਸ਼ਨਲ ਚੈਨਲ ਇੱਥੇ ਕੋਈ ਵੀ ਨਹੀਂ ਗਾ। ਨੈਸ਼ਨਲ ਚੈਨਲ ਇੱਕ ਦਿਨ ਇੱਥੇ ਆਇਆ ਸੀ, ਉਹ ਇੱਕ ਦਿਨ ਰਹਿ ਕੇ ਭੱਜ ਗਿਆ, ਕਿਉਂਕਿ ਜਦੋਂ ਫੋਟੋ ਲਈ ਜਾਂਦੀ ਆ, ਫੋਟੋ ਨੇ ਅਸਲੀਅਤ ਦੇਣੀ ਹੁੰਦੀ ਆ। ਉਹ ਨੈਸ਼ਨਲ ਚੈਨਲ ਨੂੰ ਜਦੋਂ ਪਿਛਾਂਹ ਫੋਟੋ ਜਾਂਦੀਆਂ ਸੀ, ਉਹ ਮੁੜ ਕੇ ਉਹਨਾਂ ਨੂੰ ਨਹੀਂ ਸੀ ਕਰਦੇ ਬਰਾਡਕਾਸਟ। ਔਰ ਨੈਸ਼ਨਲ ਚੈਨਲ ਜਿਹੜਾ ਵਾ, ਉਹ ਸਾਰਾ ਹੀ ਮੀਡੀਆ ਇਹਦਾ ਵਾ। ਇੱਥੋਂ
ਵੀਡੀਓ ਨੂੰ ਬਾਬਾ ਜੀ, ਮੈਂ ਮਾਫੀ ਚਾਹਾਂਗਾ, ਰੋਕ ਰਿਹਾ ਵੀ ਵੀਡੀਓ ਨੂੰ ਬਲੌਕ ਕੀਤਾ ਜਾ ਰਿਹਾ, ਸਾਡੀ ਵੀਡੀਓ ਨੂੰ ਵੀ ਬਲੌਕ ਕੀਤਾ ਜਾ ਰਿਹਾ ਕਿ ਤੁਸੀਂ ਦਿਖਾਓ ਹੀ ਨਾ।
ਇਹ ਤੋਂ ਵੱਧ ਕੀ ਹੋ ਸਕਦਾ? ਇਹ ਸਾਡਾ ਸੰਵਿਧਾਨ ਆ ਜਿਹਦੇ 'ਚ ਤੁਹਾਨੂੰ ਅਧਿਕਾਰ ਮਿਲੇ ਨੇ, ਮੀਡੀਆ ਨੂੰ ਪੂਰੇ ਵਰਲਡ ਦੇ ਅਧਿਕਾਰ ਮਿਲੇ ਨੇ, ਮੁਖੀ ਅਧਿਕਾਰ ਮਿਲੇ ਨੇ ਹਰ ਤਰ੍ਹਾਂ ਦੇ। ਇਹ ਅਧਿਕਾਰ ਤੁਹਾਡੇ ਵੀ ਰੋਕ ਰਿਹਾ, ਸਭ ਕੁਝ ਕਰ ਰਿਹਾ। ਜੇ ਤੁਹਾਡੇ ਨਾਲ ਉਹ ਕੁਝ ਕਰਦਾ ਵਾ ਸੱਚ ਦੀ ਆਵਾਜ਼ ਨਾਲ, ਤੇ ਸਾਡੇ ਨਾਲ ਤੇ ਇਹਨੇ ਕਰਨਾ ਹੀ ਕਰਨਾ। ਬਿਲਕੁਲ। ਅਸੀਂ ਸਰ, ਕੱਲ੍ਹ ਸਾਡੀ ਮੀਟਿੰਗ ਸੀ, ਉਹਦੇ 'ਚ ਅਸੀਂ ਬਿਲਕੁਲ ਸਾਰੇ ਜਿਹੜੇ ਆ ਪ੍ਰਧਾਨਾਂ ਨੇ ਬਹਿ ਕੇ ਤੈਅ ਕੀਤਾ ਕਿ ਇਹਦੀ ਰਣਨੀਤੀ ਪਾਕਿਸਤਾਨ ਦੇ ਨਾਲੋਂ ਵੀ ਮਾੜੀ ਆ। ਇਹ ਆਪਣੀ ਰਣਨੀਤੀ ਵਰਤੇਗਾ ਔਰ ਅਸੀਂ ਆਪਣਾ ਮੋਰਚਾ ਜਿਹੜਾ ਸ਼ਾਂਤਮਈ ਜਮਾਈ ਜਾਂਦੇ ਹਾਂ। ਜੀ। ਸ਼ਾਂਤਮਈ ਦੇ ਲਫ਼ਜ਼ ਨੂੰ ਇਹਨੇ ਦਾਗ ਲਾ ਦਿੱਤਾ ਵਾ। ਉਹ ਸ਼ਾਂਤਮਈ ਲਫ਼ਜ਼ ਅਸੀਂ ਤੇ ਕਹੀ ਜਾਵਾਂਗੇ। ਇਹਨੇ ਡਿਕਟੇਟਰਸ਼ਿਪ ਜੋ ਕੀਤੀ ਆ, ਉਹ ਸਾਰਾ ਵਰਲਡ ਦੇਖ ਰਿਹਾ, ਸਭ ਕੁਝ ਦੇਖ ਰਿਹਾ। ਅਸੀਂ ਤੇ ਹਰ ਪੂਰੇ ਹੀ ਹਿੰਦੁਸਤਾਨ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ, ਵਪਾਰੀਆਂ ਨੂੰ, ਇਹ ਸਾਰੇ ਜਿਹੜੇ ਇਹ ਤੋਂ ਦੁਖੀ ਆ, ਉਹਨਾਂ ਨੂੰ ਕਹਿੰਦੇ ਉੱਠੋ, ਆ ਸਮਾਂ ਜੇ। ਜੀ। ਜੇ ਇਹ ਹੁਣ ਨਾ ਉੱਠੇ ਤੇ ਸਦਾ ਵਾਸਤੇ ਆਪਾਂ ਨੂੰ ਇਹ ਖਤਮ ਕਰ ਦੇਗਾ। ਸਾਡੀ ਤੇ ਪੁਕਾਰ ਹੈ, ਉੱਠੋ। ਅਸੀਂ ਆਪਣੇ ਬਜ਼ਿੱਦ ਨਹੀਂ ਗੇ, ਅਸੀਂ ਆਪਣੇ ਹੱਕਾਂ ਵਾਸਤੇ ਇੰਨਾ ਦੁੱਖ ਸਮਝ ਕੇ, ਇੰਨੇ ਜ਼ਖਮੀ ਕਰਾ ਕੇ, ਆਪਣੇ ਬੰਦੇ ਮਰਵਾ ਕੇ, ਔਰ ਜਿਹੜੇ ਨੇ ਬੰਦੇ ਬੋਰੀਆਂ 'ਚ ਖੜ੍ਹੇ ਸੀ, ਉਹ ਵੀ ਸਾਨੂੰ ਕੱਲ੍ਹ ਪਤਾ ਲੱਗਾ ਕਿ ਇੱਕ ਨੂੰ ਇਹਨੇ ਰੋਹਤਕ ਹਸਪਤਾਲ ਦੇ ਵਿੱਚ ਲੈ ਗਿਆ ਵਾ, ਜਿਹਤੇ 307 ਦਾ ਮੁਕੱਦਮਾ ਕੀਤਾ ਵਾ।
ਅੱਛਾ ਜੀ।
ਹਾਂ, ਬਾਕੀ ਚਾਰ ਬੰਦੇ ਸਾਨੂੰ ਅਜੇ ਡਿਕਲੇਅਰ ਨਹੀਂ ਹੋਏ। ਇਹਨੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਜੋ ਲਗਿਆ ਸੀ, ਜਦੋਂ ਰੌਲਾ ਪਿਆ ਸਭ 'ਚ, ਉਹ ਵੀ ਸੁਣਿਆ ਇਹਨੇ ਵਾਪਸ ਸੁੱਟ ਦਿੱਤੇ ਕਣਕਾਂ 'ਚ। ਉਹ ਅਜੇ ਡਿਕਲੇਅਰ ਨਹੀਂ ਕੀਤਾ ਗਿਆ, ਦੇਖਿਆ ਨਹੀਂ ਗਿਆ। ਇਹ ਤਾਂ ਬਹੁਤ ਭੈੜੀ ਕਰਤੂਤ ਕਰ ਰਿਹਾ ਵਾ। ਔਰ ਪਾਕਿਸਤਾਨ ਦੇ ਵਿੱਚ ਜਦੋਂ ਮੈਂ ਲੜਾਈ ਲੜੀ 71 ਦੀ, ਜੇ ਉਹਨਾਂ ਦਾ ਕੋਈ ਜ਼ਖਮੀ ਸਾਡੇ ਕੋਲ ਆ ਗਿਆ, ਅਸੀਂ ਉਹ ਜ਼ਖਮੀ ਨੂੰ ਬਾਅਦ ਦੇ ਵਿੱਚ ਮਲ੍ਹਮ ਲਾਈ, ਪੱਟੀ ਲਾਈ, ਉਹਨੂੰ ਬਚਾਇਆ ਵਾ, ਮਾਰਿਆ ਨਹੀਂ। ਜੇ ਸਾਡੇ ਬੰਦੇ ਉਹਨਾਂ ਕੋਲ ਚਲੇ ਗਏ ਆ, ਤਾਂ ਉਹਨਾਂ ਵੀ ਸਾਡੇ ਬੰਦਿਆਂ ਨੂੰ ਮਲ੍ਹਮ ਪੱਟੀ ਕੀਤੀ ਆ, ਨਾ ਕਿ ਇਹਦੀ ਤਰ੍ਹਾਂ ਲੱਤਾਂ ਤੋੜੀਆਂ। ਇਹ ਤੇ ਉਹਨਾਂ ਪਾਪੀਆਂ ਨਾਲੋਂ ਵੱਧ ਗਿਆ ਵਾ। ਇਹਦਾ ਜੋ ਪਤਾ ਨਹੀਂ ਕੁਦਰਤ ਨੇ ਇਹਨੂੰ ਕੀ ਹਰਨਾਕਸ਼ ਬਣਾ ਕੇ ਭੇਜਿਆ, ਕੀ ਕਰਕੇ ਭੇਜਿਆ, ਅਸੀਂ ਤੇ ਇਹੋ ਇਹਨੂੰ ਕਹਾਂਗੇ। ਇਹ ਕੌਮ ਨੂੰ, ਹਰ ਇੱਕ ਨੂੰ ਨੱਪ ਰਿਹਾ। ਇਹ ਸਿਰਫ ਰਾਮ ਦੇ ਨਾਂ ਦੇ ਉੱਤੇ ਹੁਣ ਵੋਟ ਲੈਣੀ ਚਾਹੁੰਦਾ, ਪਰ ਰਾਮ ਇੱਕ ਸੱਚਾ ਭਗਤ ਸੀ, ਉਹਦੇ ਜਿਹੜੇ ਅਗਾਂਹ ਉਹਨੂੰ ਮੰਨਣ ਵਾਲੇ ਉਹ ਵੀ ਸੱਚੇ ਭਗਤ ਨੇ। ਜੀ। ਉਹਨਾਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਗੁੰਮਰਾਹ ਕਰਕੇ ਮਾਰਿਆ। ਜੇ ਅਗਾਂਹ ਆ ਗਿਆ 5 ਸਾਲ, ਨਾ ਰਾਮ ਰਹੇਗਾ, ਨਾ ਰਹੀਮ ਰਹੇਗਾ, ਨਾ ਦੂਜੇ ਧਰਮ ਰਹਿਣਗੇ। ਅਖੀਰ ਇਹ ਡਿਕਟੇਟਰ ਜਿਹੜਾ ਨਾ, ਇਹ ਆਪਣੇ ਆਪ ਨੂੰ ਪਤਾ ਨਹੀਂ ਹਰਨਾਕਸ਼ ਬਣ ਕੇ ਕੀ ਕਰੇਗਾ ਸਾਡੇ ਨਾਲ।